ਤਾਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਚੱਲ ਰਹੇ ਜੰਗ ਵਰਗੇ ਹਾਲਾਤਾਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਆਮ ਜਨਤਾ ਜਿਹੜੀ ਹੈ ਉਹ ਸਹਿਮ ਦੇ ਵਿੱਚ ਹੈ, ਤਾਂ ਦੂਜੇ ਪਾਸੇ ਪੰਜਾਬੀ ਗਾਇਕਾਂ ਦੇ ਵੱਲੋਂ ਵੀ ਲਗਾਤਾਰ ਆਪਣੇ ਗਾਇਕੀ ਦੇ ਜ਼ਰੀਏ ਜਿਹੜਾ ਹੈ ਇੱਕ ਖੂਬਸੂਰਤ ਸੰਦੇਸ਼ ਜਿਹੜਾ ਦੇਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਦੇ ਵਿਚਕਾਰ ਪੰਜਾਬੀ ਗਾਇਕ ਰੇਸ਼ਮ ਸਿੰਘ ਅਨਮੋਲ, ਜੋ ਅਕਸਰ ਆਪਣੀ ਪੰਜਾਬੀ ਗਾਇਕੀ ਦੇ ਨਾਲ ਇੱਕ ਚੰਗਾ ਮੈਸੇਜ ਜਿਹੜਾ ਹੈ ਆਡੀਅੰਸ ਨੂੰ ਦਿੰਦੇ ਹੋਏ ਨਜ਼ਰ ਆਉਂਦੇ ਨੇ, ਇਸੇ ਦੇ ਵਿਚਕਾਰ ਹੁਣ ਉਹਨਾਂ ਨੇ ਜਿਸ ਤਰ੍ਹਾਂ ਦੇ ਜੰਗ ਵਰਗੇ ਹਾਲਾਤ ਬਣੇ ਹੋਏ ਨੇ ਉਸ ਨੂੰ ਲੈ ਕੇ ਉਹਨਾਂ ਨੇ ਆਪਣੇ ਗੀਤ ਦੇ ਰਾਹੀਂ ਜਿਹੜਾ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਹੈ। ਉਹਨਾਂ ਨੇ ਇਸ ਗੀਤ ਦੇ ਵਿੱਚ ਸਾਫ਼ ਤੌਰ ਤੇ ਜ਼ਿਕਰ ਕੀਤਾ ਹੈ ਕਿ ਉਹਨਾਂ ਨੂੰ ਬਾਰਡਰ ਤੋਂ ਡਰ ਨਹੀਂ ਲੱਗਦਾ, ਬਲਕਿ ਜੰਗ ਤੋਂ ਡਰ ਲੱਗਦਾ ਹੈ। ਹਾਲਾਂਕਿ ਕਈ ਤਰ੍ਹਾਂ ਦੇ ਮੀਮਸ ਜਿਹੜੇ ਨੇ ਸੋਸ਼ਲ ਮੀਡੀਆ ਤੇ ਜ਼ਰੂਰ ਬਣਾਏ ਜਾ ਰਹੇ ਨੇ ਕਿ ਜੰਗ ਛਿੜੇ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ, ਪਰ ਰੇਸ਼ਮ ਸਿੰਘ ਅਨਮੋਲ ਦੇ ਵੱਲੋਂ ਜਿਹੜਾ ਆਪਣੀ ਗਾਇਕੀ ਦੇ ਜ਼ਰੀਏ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ, ਉਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਜਿਹੇ ਮੀਮਸ ਨਾ ਬਣਾਓ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜ਼ਰੂਰ ਜ਼ਿਕਰ ਕੀਤਾ ਹੈ ਕਿ ਇਹ ਜਿਹੜਾ ਜੰਗ ਕਹਿਣਾ ਬਹੁਤ ਸੌਖੀ ਗੱਲ ਹੈ, ਪਰ ਇਸ ਦਾ ਜਿਹੜਾ ਅਸਰ ਹੈ ਉਹ ਉਸ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਆਖਿਰਕਾਰ ਕਿਸ ਤਰ੍ਹਾਂ ਦੇ ਮਾਹੌਲ ਜਿਹੜਾ ਜਾਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣ ਜਾਣਗੇ। ਤਾਂ ਉਹਨਾਂ ਨੇ ਆਪਣੀ ਗਾਇਕੀ ਦੇ ਜ਼ਰੀਏ ਜਿਹੜਾ ਹੈ ਉਹ ਇੱਕ ਖਾਸ ਸੰਦੇਸ਼ ਜਿਹੜਾ ਆਡੀਅੰਸ ਨੂੰ ਜ਼ਰੂਰ ਦਿੱਤਾ ਹੈ। ਤਾਂ ਦੱਸ ਦਈਏ ਕਿ ਰੇਸ਼ਮ ਸਿੰਘ ਅਨਮੋਲ ਦੇ ਵੱਲੋਂ ਇੱਕ ਆਪਣਾ ਸ਼ੋਅ ਲਗਾਇਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਮੈਸੇਜ ਰਿਕਾਰਡ ਕਰਕੇ ਜਾਂ ਇਸ ਸ਼ੋਅ ਦੇ ਦੌਰਾਨ ਇਹ ਗਾਇਕੀ ਦੇ ਰਾਹੀਂ ਜਿਹੜਾ ਸੁਨੇਹਾ ਦਿੱਤਾ ਉਸ ਨੂੰ ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਤੇ ਇਸ ਦੇ ਨਾਲ ਹੀ ਜਿਹੜਾ ਵਾਹਿਗੁਰੂ ਮਿਹਰ ਕਰੇ ਦਾ ਕੈਪਸ਼ਨ ਜਿਹੜਾ ਹੈ ਆਪਣੀ ਇਸ ਵੀਡੀਓ ਦੇ ਨਾਲ ਉਹਨਾਂ ਨੇ ਦਿੱਤਾ ਹੈ ਤੇ ਇੱਕ ਚੰਗਾ ਸੁਨੇਹਾ ਕਹਿ ਸਕਦੇ ਹਾਂ ਕਿ ਆਡੀਅੰਸ ਨੂੰ ਜ਼ਰੂਰ ਦਿੱਤਾ ਗਿਆ। ਤੇ ਇੱਥੇ ਉਹਨਾਂ ਨੂੰ ਸੁਣਨ ਵਾਲੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਸੀ, ਜਿਨ੍ਹਾਂ ਨੇ ਉਹਨਾਂ ਦੀ ਗਾਇਕੀ ਤੋਂ ਬਾਅਦ ਖੂਬ ਤਾੜੀਆਂ ਮਾਰੀਆਂ ਨੇ ਤੇ ਹੋ ਸਕਦਾ ਹੈ ਕਿ ਉਹਨਾਂ ਦੀ ਇਸ ਗਾਇਕੀ ਦੇ ਰਾਹੀਂ ਬਹੁਤ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਵੀ ਜਿਹੜਾ ਜ਼ਰੂਰ ਗਿਆ ਹੋਵੇ। ਇਸ ਦੇ ਨਾਲ ਹੀ ਹੁਣ ਗੱਲ ਕਰ ਲੈਂਦੇ ਹਾਂ ਮਨਕੀਰਤ ਔਲਖ ਦੀ, ਜਿੱਥੇ ਇੱਕ ਪਾਸੇ ਲਗਾਤਾਰ ਹੁਣ ਜੰਗ ਨੂੰ ਲੈ ਕੇ ਪੰਜਾਬੀ ਗਾਇਕ ਜਿਹੜੇ ਨੇ ਉਹ ਸਟੋਰੀਜ਼ ਪੋਸਟ ਕਰ ਰਹੇ ਨੇ ਤਾਂ ਕਿ ਅਜਿਹੇ ਹਾਲਾਤ ਨਾ ਬਣਨ, ਪਰ ਇਸੇ ਦੇ ਵਿਚਕਾਰ ਹੁਣ ਮਨਕੀਰਤ ਔਲਖ ਨੇ ਕਿ ਵੀ ਇੱਕ ਸਟੋਰੀ ਜਿਹੜੀ ਹੈ ਉਹ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਜੰਗ ਜਿਹੜਾ ਹੈ ਉਹ 2.5 ਅੱਖਰਾਂ ਦਾ ਸ਼ਬਦ ਹੈ, ਪਰ ਇਸ ਦਾ ਜਿਹੜਾ ਅਸਰ ਹੈ ਉਹ 2.5 ਪੀੜ੍ਹੀਆਂ ਤੱਕ ਜਿਹੜਾ ਦੇਖਣ ਨੂੰ ਜ਼ਰੂਰ ਮਿਲਦਾ ਹੈ। ਤਾਂ ਉਹਨਾਂ ਨੇ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਜੰਗ ਨਾ ਛਿੜੇ, ਇਸ ਤਰ੍ਹਾਂ ਦੇ ਹਾਲਾਤ ਨਾ ਪੈਦਾ ਹੋਣ, ਆਪਸੀ ਜਿਹੜੀ ਸਹਿਮਤੀ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਹੋ ਜਾਵੇ। ਪਰ ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਹਮਲੇ ਤੋਂ ਬਾਅਦ ਜਿਹੜਾ ਜਿਹੜਾ ਭਾਰਤੀ ਸੈਨਾ ਨੇ ਜਾਂ ਭਾਰਤੀ ਫੌਜ ਨੇ ਆਪਰੇਸ਼ਨ ਸਿੰਦੂਰ ਚਲਾਉਣ ਤੋਂ ਬਾਅਦ ਆਪਣਾ ਜਿਹੜਾ ਬਦਲਾ ਲਿੱਤਾ ਹੈ, ਤੇ ਇਸ ਤੋਂ ਬਾਅਦ ਹੁਣ ਹਰ ਕਿਸੇ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜੰਗ ਜਿਹੜਾ ਹੈ ਉਹ ਛਿੜੇਗੀ। ਪਰ ਇਸੇ ਦੇ ਵਿਚਕਾਰ ਹੁਣ ਪੰਜਾਬੀ ਗਾਇਕ ਲਗਾਤਾਰ ਅਪੀਲ ਕਰ ਰਹੇ ਨੇ ਕਿ ਅਜਿਹੇ ਹਾਲਾਤ ਨਾ ਬਣਨ ਤੇ ਆਪਸੀ ਸਹਿਮਤੀ ਦੇ ਵਿੱਚ ਜਿਹੜਾ ਸਭ ਕੁਝ ਠੀਕ ਹੋ ਜਾਵੇ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਮੁੜ ਨਾ ਹੋਣ। ਤਾਂ ਇਸ ਤਰ੍ਹਾਂ ਦੀ ਅਪੀਲ ਜਿਹੜੀ ਹੈ ਉਹ ਵੱਖ-ਵੱਖ ਗਾਇਕਾਂ ਦੇ ਵੱਲੋਂ, ਅਦਾਕਾਰਾਂ ਦੇ ਵੱਲੋਂ ਆਪੋ ਆਪਣੀ ਅਦਾਕਾਰੀ ਦੇ ਨਾਲ ਜਾਂ ਆਪੋ ਆਪਣੀ ਗਾਇਕੀ ਦੇ ਨਾਲ ਜਿਹੜਾ ਇੱਕ ਚੰਗਾ ਸੁਨੇਹਾ ਸਾਰਿਆਂ ਨੂੰ ਦੇਣ ਦੀ ਜਿਹੜੀ ਹੈ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਤੇ ਦਿਨੀ ਤਾਨਿਆ ਦਾ ਜਨਮ ਦਿਨ ਸੀ ਤੇ ਇਸੇ ਵਿਚਕਾਰ ਨੀਰੂ ਬਾਜਵਾ ਦੇ ਵੱਲੋਂ ਜਿਹੜਾ ਹੈ ਇੱਕ ਬਹੁਤ ਹੀ ਖੂਬਸੂਰਤ ਵੀਡੀਓ ਬਣਾ ਕੇ ਤਾਨਿਆ ਨੂੰ ਉਹਨਾਂ ਦੇ ਜਨਮ ਦਿਨ ਦੀ ਜਿਹੜੀ ਵਧਾਈ ਦਿੱਤੀ ਗਈ ਹੈ। ਤਾਂ ਇਹ ਜ਼ਰੂਰ ਦੱਸ ਦਈਏ ਕਿ ਇਹ ਵੀਡੀਓ ਜਿਹੜੀ ਹੈ ਸ਼ੂਟ ਟਾਈਮ ਉਹਨਾਂ ਨੇ ਸ਼ੂਟ ਕੀਤੀ ਹੋਈ ਸੀ ਆਪਣੇ ਇੱਕ ਫਿਲਮ ਦੇ ਸ਼ੂਟ ਦੇ ਜ਼ਰੀਏ। ਇਹ ਸ਼ੂਟ ਜਿਹੜਾ ਉਹਨਾਂ ਨੇ ਫੱਫੇ ਕੁੱਟਣੀਆਂ ਨੂੰ ਲੈ ਕੇ ਕੀਤਾ ਹੋਇਆ ਸੀ ਤੇ ਇਸ ਦੇ ਨਾਲ ਹੀ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਆਪਣੀ ਕੋਮੇਟ ਨੂੰ ਜਿਹੜਾ ਹੈ ਉਹਨਾਂ ਨੇ ਫੱਫੇ ਕੁੱਟਣੀਆਂ ਦਾ ਟੈਗ ਦੇ ਕੇ ਜਨਮ ਦਿਨ ਦੀ ਵਧਾਈ ਦਿੱਤੀ ਹੈ। ਹਾਲਾਂਕਿ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਉਹ ਬੰਜਾਰਨ ਲੁੱਕ ਦੇ ਵਿੱਚ ਦੋਵੇਂ ਵਿਖਾਈ ਦੇ ਰਹੀਆਂ ਨੇ, ਚਾਹੇ ਉਹ ਨੀਰੂ ਬਾਜਵਾ ਹੈ, ਚਾਹੇ ਉਹ ਤਾਨਿਆ ਹੈ। ਤੇ ਇਸੇ ਦੇ ਨਾਲ ਉਹਨਾਂ ਨੇ ਵੀਡੀਓ ਜਿਹੜੀ ਹੈ ਉਹ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ ਤੇ ਇਸੇ ਦੇ ਵਿਚਕਾਰ ਤਾਨਿਆ ਦੇ ਜਨਮ ਦਿਨ ਦੇ ਖਾਸ ਮੌਕੇ ਉੱਤੇ ਇਸ ਵੀਡੀਓ ਨੂੰ ਜਿਹੜਾ ਹੈ ਪੋਸਟ ਕੀਤਾ ਗਿਆ। ਤੇ ਇਸ ਵੀਡੀਓ ਦੇ ਪਿੱਛੇ ਜਿਹੜਾ 90s ਦਾ ਇੱਕ Song ਜਿਹੜਾ ਹੈ ਉਹ ਸੁਣਿਆ ਜਾ ਸਕਦਾ ਹੈ, ਜਿਸ ਦੇ ਵਿੱਚ ਉਹ ਆਪਸ ਦੇ ਵਿੱਚ ਦੋਵੇਂ ਮਸਤੀ ਕਰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਖੈਰ, ਦੱਸ ਦਈਏ ਕਿ ਨੀਰੂ ਬਾਜਵਾ ਤੇ ਤਾਨਿਆ ਦੀ ਅਪਕਮਿੰਗ ਪੰਜਾਬੀ ਮੂਵੀ 9 ਮਈ ਨੂੰ ਫੱਫੇ ਕੁੱਟਣੀਆਂ ਰਿਲੀਜ਼ ਹੋਣ ਵਾਲੀ ਹੈ। ਇਸ ਦਾ ਸ਼ੂਟ ਜਿਹੜਾ ਉਹ ਪੂਰਾ ਹੋ ਚੁੱਕਿਆ ਹੈ ਤੇ ਹੁਣ ਰਿਲੀਜ਼ ਹੋਣ ਦੇ ਲਈ ਇਹ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਤੇ ਇਸ ਦੇ ਵਿਚਕਾਰ BTS video ਜਿਹੜੀ ਹੈ ਨੀਰੂ ਬਾਜਵਾ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਤੇ ਆਪਣੀ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਜ਼ਿੰਦਗੀ ਦਾ ਅਸਲ ਸੱਚ ਦਿਖਾਉਣ ਵਾਲੇ Sartaaj ਨੇ ਇੱਕ ਵਾਰ ਫੇਰ ਤੋਂ ਆਪਣਾ ਨਵਾਂ ਗੀਤ ਸੁੱਕੀ ਮਿੱਟੀ ਰਿਲੀਜ਼ ਕਰ ਦਿੱਤਾ ਹੈ। ਤੇ ਇਸ ਗੀਤ ਨੂੰ ਜਿਹੜਾ ਵੈਂਕੂਵਰ ਦੇ ਵਿੱਚ ਹੀ ਸ਼ੂਟ ਕੀਤਾ ਗਿਆ, ਉਹਨਾਂ ਦਾ ਕਨਸਰਟ ਸੀ ਵੈਂਕੂਵਰ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਲਾਈਵ ਗੀਤ ਇਹ ਗਾਇਆ ਤੇ ਉਸੇ ਵੇਲੇ ਇਹ ਗੀਤ ਜਿਹੜਾ ਪੂਰਾ ਹੂਬਹੂ ਉਸ ਤਰ੍ਹਾਂ ਦੇ ਨਾਲ ਸ਼ੂਟ ਕੀਤਾ ਗਿਆ, ਆਡੀਅੰਸ ਵੀ ਲਿੱਤੀ ਗਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੇ ਉਹ ਇਮੋਸ਼ਨਸ, ਉਹ ਕੱਲਾ ਕੱਲਾ ਇਮੋਸ਼ਨ ਜਿਹੜਾ Sartaaj ਬੋਲਦਾ ਹੈ ਜਾਂ ਜਿਸ ਤਰ੍ਹਾਂ ਦੇ ਨਾਲ Sartaaj ਆਪਣੇ ਗੀਤ ਦੇ ਵਿੱਚ ਜ਼ਿੰਦਗੀ ਦੇ ਅਸਲ ਸੱਚ ਨੂੰ ਦਰਸਾਉਂਦੇ ਹੋਏ ਨਜ਼ਰ ਆਉਂਦੇ ਨੇ, ਜੋ ਭਾਵੁਕਤਾ ਕਹਿ ਸਕਦੇ ਹਾਂ, ਜੋ ਇਮੋਸ਼ਨਸ ਕਹਿ ਸਕਦੇ ਹਾਂ ਉਸ ਆਡੀਅੰਸ ਦੇ ਵਿੱਚ ਵਿਖਾਈ ਦੇ ਰਹੇ ਨੇ, ਉਸ ਨੂੰ ਕੱਲਾ ਕੱਲਾ ਰਿਕਾਰਡ ਕਰਕੇ ਜਿਹੜਾ ਇਸ ਗੀਤ ਨੂੰ ਬਣਾਇਆ ਗਿਆ ਤੇ ਇਸ ਗੀਤ ਦਾ ਨਾਮ ਦਿੱਤਾ ਗਿਆ ਸੁੱਕੀ ਮਿੱਟੀ। ਹਾਲਾਂਕਿ ਇਹ ਲਾਈਵ ਕਨਸਰਟ ਦੇ ਵਿੱਚ ਵੈਂਕੂਵਰ ਦੇ ਵਿੱਚ ਸ਼ੂਟ ਕੀਤਾ ਗਿਆ ਤੇ Sartaaj ਨੇ ਇਸ ਨੂੰ ਆਪਣੇ YouTube page ਤੇ ਵੀ ਅਪਲੋਡ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਛੋਟੀ ਜਿਹੀ ਰੀਲ ਕੱਟ ਕੇ ਜਿਹੜੀ ਪਾਈ ਹੈ, ਜਿਸ ਦੀਆਂ 4-5 ਲਾਈਨਾਂ Sartaaj ਦੇ ਵੱਲੋਂ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਗਾਈਆਂ ਗਈਆਂ ਨੇ ਤੇ ਇਹਨਾਂ ਸਾਰੀਆਂ ਲਾਈਨਾਂ ਦੇ ਵਿੱਚ Sartaaj ਨੇ ਜ਼ਿੰਦਗੀ ਦਾ ਉਹ ਅਸਲ ਸੱਚ ਦਿਖਾਇਆ ਜਿਸ ਨੂੰ ਅਸੀਂ ਅਕਸਰ ਅਣਦੇਖਾ ਕਰ ਦਿੰਦੇ ਹਾਂ। ਸੋ ਖੈਰ, ਦੱਸ ਦਈਏ ਕਿ Sartaaj ਹਮੇਸ਼ਾ ਆਪਣੇ ਸ਼ਾਇਰਾਨਾ ਅੰਦਾਜ਼ ਨੂੰ ਲੈ ਕੇ ਜਾਣੇ ਜਾਂਦੇ ਨੇ। ਉਹਨਾਂ ਦੇ ਬੋਲ, ਉਹਨਾਂ ਦੀ ਲਿਖਤੀ ਜਿਹੜੀ ਹੈ ਹਰ ਕਿਸੇ ਦੇ ਦਿਲ ਨੂੰ ਜਿਹੜਾ ਜ਼ਰੂਰ ਛੂੰਹਦੀ ਹੈ। ਤੇ ਇਸੇ ਵਿਚਕਾਰ ਉਹਨਾਂ ਦਾ ਨਵਾਂ ਗੀਤ ਸੁੱਕੀ ਮਿੱਟੀ ਜਿਹੜਾ ਰਿਲੀਜ਼ ਹੋ ਚੁੱਕਿਆ ਹੈ।
ਇਹੋ ਜਿਹੀਆਂ ਕੰਪਨੀਜ਼ ਧੱਕਾਸ਼ਾਹੀ 'ਤੇ ਆਉਂਦੀਆਂ ਤਾਂ ਆਪਦੀ ਆਵਾਜ਼ ਆਪਾਂ ਸੋਸ਼ਲ ਮੀਡੀਆ 'ਤੇ ਤਾਂ ਪਾਈਏ ਘੱਟੋ ਘੱਟ, ਅਤੇ ਲੋਕਾਂ ਨੂੰ ਪਤਾ ਲੱਗੇ ਮੈਂ ਅੱਜ ਇਸ ਕੰਪਨੀ ਤੋਂ ਆਪਦਾ ਨੁਕਸਾਨ ਲੈ ਕੇ ਬੈਠਾ।
ਮਸ਼ਹੂਰ ਲੇਖਕ ਅਤੇ ਐਕਟਰ Naresh Kathooria ਨਾਲ ਇਸ ਵਾਰ ਕਿਸੇ ਜਨਰਲ ਇੰਸ਼ੋਰੈਂਸ ਕੰਪਨੀ ਨੇ ਫਰਾਡ ਕੀਤਾ ਹੈ। ਇਸ ਦੀ ਜਾਣਕਾਰੀ ਖੁਦ ਨਰੇਸ਼ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇੱਕ ਜਨਰਲ ਇੰਸ਼ੋਰੈਂਸ ਕੰਪਨੀ ਹੈ ਜਿਸ ਦਾ ਨਾਮ ਉਹ ਲਿਬਰਟੀ ਜਨਰਲ ਇੰਸ਼ੋਰੈਂਸ ਦੱਸ ਰਹੇ ਨੇ। ਉਸ ਕੰਪਨੀ ਦੇ ਵੱਲੋਂ ਜਿਹੜਾ ਚੰਗਾ ਰਿਸਪੌਂਸ ਨਾ ਮਿਲਣ ਤੇ Naresh Kathooria ਨੇ ਸਾਰਿਆਂ ਨੂੰ ਇਸ ਕੰਪਨੀ ਦਾ ਬਾਈਕਾਟ ਕਰਨ ਦਾ ਜ਼ਿਕਰ ਕੀਤਾ ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਤੁਸੀਂ ਵੀ ਅਜਿਹੀਆਂ ਫਰਾਡ ਕੰਪਨੀਆਂ ਤੋਂ ਜਿਹੜਾ ਸਾਵਧਾਨ ਰਹੋ। ਇੱਕ ਵੀਡੀਓ ਬਣਾ ਕੇ ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਉਹਨਾਂ ਨੇ ਆਪਣੀ ਗੱਡੀ ਦੀ ਇੰਸ਼ੋਰੈਂਸ ਜਿਹੜੀ ਹੈ ਇਸ ਕੰਪਨੀ ਤੋਂ ਕਰਵਾਈ ਸੀ, ਪਰ ਕਿਸ ਤਰ੍ਹਾਂ ਇਸ ਕੰਪਨੀ ਦੇ ਕਰਮਚਾਰੀਆਂ ਦੇ ਵੱਲੋਂ ਉਹਨਾਂ ਦੇ ਨਾਲ ਵਰਤਾਵ ਕੀਤਾ ਗਿਆ ਜਾਂ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਿਹੜਾ ਇਸ ਗੱਲ ਨੂੰ ਲੈ ਕੇ ਉਹਨਾਂ ਦੇ ਨਾਲ ਜਿਹੜੀ ਹੈ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਉਹਨਾਂ ਦੀ ਜਿਹੜੀ ਗੱਡੀ ਦਾ ਇੰਸ਼ੋਰੈਂਸ ਸੀ ਉਹ ਕਿਸੇ ਤਰੀਕੇ ਦੇ ਨਾਲ ਸਹੀ ਨਹੀਂ ਹੋਇਆ। ਤਾਂ ਪ੍ਰੋਪਰ ਰਿਸਪੌਂਸ ਨਾ ਮਿਲਣ ਦੇ ਚੱਲਦੇ ਜਾਂ ਕਹਿ ਸਕਦੇ ਆ ਕਿ ਸੈਟੀਸਫੈਕਸ਼ਨ ਨਾ ਹੋਣ ਦੇ ਚੱਲਦੇ Naresh Kathooria ਨੇ ਇਸ ਕੰਪਨੀ ਨੂੰ ਜਿਹੜਾ ਫਰਾਡ ਦੇ ਵਿੱਚ ਡਿਕਲੇਅਰ ਕੀਤਾ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਤੁਸੀਂ ਵੀ ਅਜਿਹੀਆਂ ਕੰਪਨੀਆਂ ਤੋਂ ਸਾਵਧਾਨ ਰਹੋ ਜੋ ਕਿ ਤੁਹਾਨੂੰ ਇੱਕ ਚੰਗਾ ਰਿਸਪੌਂਸ ਜਾਂ ਚੰਗਾ ਫੀਡਬੈਕ ਨਹੀਂ ਦਿੰਦੀਆਂ, ਜਾਂ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੀ ਗੱਡੀ ਦਾ ਜੋ ਜ਼ਿਕਰ ਕੀਤਾ ਇਸ ਵੀਡੀਓ ਦੇ ਵਿੱਚ ਉਹ ਸਾਫ਼ ਤੌਰ ਤੇ ਦਰਸਾਇਆ ਗਿਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਪੋਸਟ ਵੀ ਸਾਂਝੀ ਕੀਤੀ ਹੈ ਤੇ ਨਾਲ ਇੱਕ ਵੀਡੀਓ ਬਣਾ ਕੇ ਵੀ ਇਸ ਕੰਪਨੀ ਦਾ ਬਾਈਕਾਟ ਕਰਨ ਦੀ ਜਿਹੜੀ ਹੈ ਉਹ ਸਾਰਿਆਂ ਨੂੰ ਗੱਲ ਆਖੀ ਹੈ।